ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਅੱਜ ਦਿਖਾ ਰਹੇ ਹਾਂ, ਅੱਜ ਤੋਂ 25-30 ਸਾਲ ਪਹਿਲਾਂ ਦੇ ਜੋ ਵਿਆਹ ਹੁੰਦੇ ਸੀ, ਬੜੇ ਹੀ ਮਜ਼ੇਦਾਰ ਵਿਆਹ ਹੁੰਦੇ ਸੀ। ਨਾ ਕੋਈ ਫਿਕਰ, ਨਾ ਕੋਈ ਫਾਕਾ। 2 ਦਿਨ ਦਾ ਪ੍ਰੋਗਰਾਮ ਚੱਲਦਾ ਹੁੰਦਾ ਸੀ। ਪਰ ਜੋ ਅੱਜ ਕੱਲ੍ਹ ਦੇ ਵਿਆਹ ਨੇ, ਇਹ ਹਫ਼ਤਾ 10 ਦਿਨ ਚੱਲਦੇ ਨੇ ਹੁਣ। ਕਿਉਂਕਿ ਤੁਹਾਨੂੰ ਦੱਸ ਦਈਏ, ਪਹਿਲਾਂ ਮਹਿੰਦੀ, ਫਿਰ ਜਾਗੋ, ਨਾਨਕੇ, ਰਿੰਗ ਸੈਰਾਮਨੀ, ਬਰਾਤ, ਅਗਲੇ ਦਿਨ ਛਟੀਆਂ ਦੀ ਰਸਮ। ਪਹਿਲਾਂ ਕੀ ਹੁੰਦਾ ਸੀਗਾ ਵੀ ਪਹਿਲੇ ਦਿਨ ਮੰਗਣਾ, ਅਗਲੇ ਦਿਨ ਬਰਾਤ ਆ ਕੇ ਵੱਧ ਤੋਂ ਵੱਧ ਕੀ ਸੀ, ਮਹਿਲਾਵਾਂ, ਔਰਤਾਂ ਨੱਚ ਲੈਂਦੀਆਂ ਸੀ। ਆਹ ਤੁਹਾਨੂੰ ਦਿਖਾ ਰਹੇ ਹਾਂ ਇੱਕ ਪੁਰਾਣਾ ਵਿਆਹ ਪੰਜਾਬ ਦਾ। ਬੇਫਿਕਰ ਹੋ ਕੇ ਨੱਚ ਰਹੇ ਨੇ ਢੋਲ ਤੇ, ਬੜਾ ਹੀ ਆਨੰਦ ਆ ਰਿਹਾ। ਦੇਖੋ, ਕੋਈ ਫਿਕਰ ਨਹੀਂ, ਕੋਈ ਫਾਕਾ ਨਹੀਂ। ਵਿਆਹ ਵਾਲਾ ਲਾੜਾ ਵੀ ਪੂਰੀ ਖੁਸ਼ੀ ਦੇ ਵਿੱਚ ਹੈ, ਬਾਹਾਂ ਇਸ ਤਰ੍ਹਾਂ ਚੌੜੀਆਂ ਕਰਕੇ ਜਾ ਰਿਹਾ ਹੈ ਤੇ ਬਰਾਤੀ ਪੂਰੇ ਢੋਲ ਢਮੱਕੇ ਨਾਲ ਨੱਚ ਰਹੇ ਨੇ। ਦੂਜੀ ਵੱਡੀ ਗੱਲ ਇੱਕ ਹੋਰ ਹੈ ਵੀ ਉਸ ਵੇਲੇ ਅੰਬੈਸਡਰ ਕਾਰ, ਫੀਏਟ ਅਤੇ ਮਰੂਤੀ ਵੈਨ ਦੀ ਬੜੀ ਚੜ੍ਹਾਈ ਸੀ। ਅੰਬੈਸਡਰ ਕਾਰ ਤੇ ਵਿਆਹ ਵਾਲਾ ਮੁੰਡਾ ਜਦੋਂ ਰੰਗ ਬਰੰਗੇ ਲਾ ਕੇ ਰੀਬਨ ਆਪਣੀ ਦੁਲਹਨ ਲੈਣ ਜਾਂਦਾ ਸੀ ਤਾਂ ਲੋਕ ਖੜ੍ਹ ਖੜ੍ਹ ਦੇਖਦੇ ਸੀ। ਉਸ ਵੇਲੇ ਪਰਦੇ ਵਾਲੀਆਂ ਜੀਪਾਂ ਵੀ ਬਹੁਤ ਚੱਲਦੀਆਂ ਸੀ। ਫੋਟੋਗ੍ਰਾਫਰ ਨੂੰ ਤਾਂ ਪਰਦੇ ਵਾਲੀ ਜੀਪ 'ਚ ਜਾਂ ਬੱਸ 'ਚ ਬਹਾ ਦਿੰਦੇ ਸੀ। ਮੁੰਡਾ ਅੰਬੈਸਡਰ ਕਾਰ 'ਚ ਹੁੰਦਾ ਸੀ ਜਾਂ ਫੀਏਟ ਕਾਰ 'ਚ ਵਿੱਚ ਹੁੰਦਾ ਸੀ। ਆਹ ਸੜਕਾਂ ਤੇ ਜਾਂਦੀ ਹੈ ਖੌਰੂ ਪੱਟਦੀ ਅੰਬੈਸਡਰ ਕਾਰ। ਕਿਉਂਕਿ ਅੱਜ ਜਿਹੜਾ ਮਾਹੌਲ ਚੱਲ ਰਿਹਾ ਹੈ, ਇੰਨਾ ਪੈਸਾ ਵਿਆਹਾਂ ਦੇ ਵਿੱਚ ਲੱਗਣ ਲੱਗ ਗਿਆ ਵੀ ਹੱਦੋਂ ਵੱਧ। ਲੋਕ ਕਰਜ਼ਾਈ ਹੋ ਗਏ ਇੱਕ ਦੂਜੇ ਨੂੰ ਦੇਖ ਦੇਖ ਕੇ। ਤੁਹਾਨੂੰ ਆਹ ਵੀਡੀਓ ਦਿਖਾਈ ਹੈ, ਅਗਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ, ਇਸ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਆਉਂਦੇ ਦਿਨਾਂ 'ਚ ਤੁਹਾਨੂੰ ਇੱਕ ਅਜਿਹੀ ਵੀਡੀਓ ਹੋਰ ਦਿਖਾਵਾਂਗੇ। ਬਹੁਤ ਬਹੁਤ ਧੰਨਵਾਦ, ਧੰਨਵਾਦ।